ਸੋ ਪੰਜਾਬ ਦੇ ਨੌਜਵਾਨਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੱਖਾਂ ਰੁਪਏ ਵਸੂਲ ਕੇ ਅਮਰੀਕਾ ਭੇਜਣ ਵਾਲੇ ਟਰੈਵਲ ਏਜੰਟਾਂ ਦੇ ਖਿਲਾਫ ਹੁਣ ਪਿੰਡਾਂ ਦੇ ਸਰਪੰਚਾਂ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਮੋਰਚਾ ਖੋਲ੍ਹਿਆ ਗਿਆ। ਸੋ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਅਤੇ ਪਿੰਡ ਦੇ ਸਰਪੰਚ ਅਮਨ ਪੰਡੋਰੀ ਅਤੇ ਪਿੰਡ ਵਾਸੀਆਂ ਦੇ ਨਾਲ ਮਿਲ ਕੇ ਮੋਗਾ ਦੇ ਐਸਐਸਪੀ ਨੂੰ ਇੱਕ ਟਰੈਵਲ ਏਜੰਟ ਦੇ ਖਿਲਾਫ ਸ਼ਿਕਾਇਤ ਕੀਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਪੀੜਤਾ ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਸੁੱਖ ਗਿੱਲ ਤੋਤੇਵਾਲਾ, ਉਸਦੇ ਭਰਾ ਅਤੇ ਉਸਦੀ ਮਾਤਾ ਸਮੇਤ ਇੱਕ ਚੰਡੀਗੜ੍ਹ ਦੇ ਏਜੰਟ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਦੱਸ ਦਈਏ ਕਿ ਬੀਤੇ ਦਿਨੀ ਅਮਰੀਕਾ ਵੱਲੋਂ ਡਿਪੋਰਟ ਕੀਤੇ ਗਏ ਨੌਜਵਾਨਾਂ ਦਾ ਜਹਾਜ਼ ਅੰਮ੍ਰਿਤਸਰ ਦੇ ਏਅਰਪੋਰਟ ਤੇ ਉਤਰਿਆ ਸੀ, ਜਿਸ ਦੇ ਵਿੱਚ ਹਲਕਾ ਧਰਮਕੋਟ ਦੇ ਅਧੀਨ ਪੈਂਦੇ ਪਿੰਡ ਪੰਡੋਰੀ ਅਰਾਈਆਂ ਦਾ ਨੌਜਵਾਨ ਵੀ ਸ਼ਾਮਲ ਸੀ। ਸੋ ਪਿੰਡ ਦੇ ਨੌਜਵਾਨ ਜਸਵਿੰਦਰ ਸਿੰਘ ਜੋ ਕਿ ਲੱਖਾਂ ਰੁਪਏ ਖਰਚ ਕਰਨ ਦੇ ਬਾਵਜੂਦ ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਆਪਣੇ ਪਿੰਡ ਪੰਡੋਰੀ ਅਰਾਈਆਂ ਪਰਤ ਆਇਆ। ਸੋ ਅਮਰੀਕਾ ਦੇ ਵਿੱਚ ਰੋਜੀ ਰੋਟੀ ਕਮਾਉਣ ਦੇ ਲਈ ਗਏ ਹਲਕਾ ਧਰਮਕੋਟ ਦੇ ਪਿੰਡ ਪੰਡੋਰੀ ਅਰਾਈਆਂ ਦੇ ਨੌਜਵਾਨ ਜਸਵਿੰਦਰ ਸਿੰਘ ਦੇ ਸੁਪਨੇ ਨੇ ਜਿਹੜੇ ਟੁੱਟ ਚੁੱਕੇ ਨੇ, ਜੋ ਕਿ ਆਪਣੇ ਸੁਨਹਿਰੀ ਭਵਿੱਖ ਦੇ ਲਈ ਆਸ ਲਗਾ ਕੇ ਲੱਖਾਂ ਰੁਪਏ ਟਰੈਵਲ ਏਜੰਟ ਨੂੰ ਦੇ ਕੇ ਉਸ ਦੇ ਬਾਵਜੂਦ ਵੀ ਅਮਰੀਕਾ ਵੱਲੋਂ ਡਿਪੋਰਟ ਕਰਨ ਤੇ ਖਾਲੀ ਹੱਥ ਆਪਣੇ ਪਿੰਡ ਵਾਪਸ ਪਰਤ ਆਇਆ। ਸੋ ਹੁਣ ਪਿੰਡ ਦੇ ਸਰਪੰਚ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਇੱਕ ਦਰਖਾਸਤ ਹੈ ਜਿਹੜੀ ਐਸਐਸਪੀ ਨੂੰ ਟਰੈਵਲ ਏਜੰਟ ਦੇ ਖਿਲਾਫ ਦਿੱਤੀ ਗਈ ਹੈ ਅਤੇ ਉਸ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ। ਸੋ ਦੱਸ ਦਈਏ ਕਿ ਲਗਾਤਾਰ ਅਮਰੀਕਾ ਵੱਲੋਂ ਭਾਰਤੀ ਪ੍ਰਵਾਸੀ ਜੋ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਪਹੁੰਚੇ ਨੇ, ਉਹਨਾਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਹੁਣ ਡਿਪੋਰਟ ਕੀਤਾ ਜਾ ਰਿਹਾ ਹੈ। ਸੋ ਲਗਾਤਾਰ ਆਰਮੀ ਦੇ ਜਹਾਜ਼ ਜੋ ਕਿ ਭਾਰਤੀ ਪ੍ਰਵਾਸੀ ਨੌਜਵਾਨ ਨੇ ਜਿਹੜੇ ਅਮਰੀਕਾ ਗਏ ਨੇ, ਉਹਨਾਂ ਦੇ ਨਾਲ ਭਰੇ ਹੋਏ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਉਤਰ ਰਹੇ ਨੇ। ਸੋ ਇੱਕ ਅਜਿਹਾ ਜਹਾਜ਼ ਬੀਤੀ ਸ਼ਾਮ ਵੀ ਉਤਰਿਆ, ਜਿਸ ਦੇ ਵਿੱਚ ਧਰਮਕੋਟ ਹਲਕੇ ਦੇ ਅਧੀਨ ਜੋ ਪਿੰਡ ਆਉਂਦਾ ਹੈ ਉਸ ਦਾ ਨੌਜਵਾਨ ਸੀ ਤੇ ਹੁਣ ਉਸ ਨੌਜਵਾਨ ਦੇ ਹੱਕ ਦੇ ਵਿੱਚ ਪਿੰਡ ਦੀ ਪੰਚਾਇਤ, ਪਿੰਡ ਵਾਸੀ ਨਿੱਤਰ ਆਏ ਨੇ, ਜਿਨ੍ਹਾਂ ਵੱਲੋਂ ਹੁਣ ਟਰੈਵਲ ਏਜੰਟ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ। ਸੋ ਦੱਸ ਦਈਏ ਕਿ ਲਗਾਤਾਰ ਪੰਜਾਬ ਸਰਕਾਰ ਵੱਲੋਂ ਵੀ ਟਰੈਵਲ ਏਜੰਟਾਂ ਦੇ ਖਿਲਾਫ ਸਖਤ ਕਾਰਵਾਈ ਦੇ ਆਦੇਸ਼ ਨੇ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਦੇ ਪੁਲਿਸ ਅਫਸਰਾਂ ਨੂੰ ਦਿੱਤੇ ਗਏ ਨੇ। ਸੋ ਕਈ ਅਜਿਹੇ ਮਾਮਲੇ ਨੇ ਜਿਹੜੇ ਹੁਣ ਸਾਹਮਣੇ ਆ ਰਹੇ ਨੇ ਕਿ ਟਰੈਵਲ ਏਜੰਟਾਂ ਦੇ ਉੱਤੇ ਮਾਮਲੇ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਰਿਹਾ ਹੈ, ਜੋ ਕਿ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਡੋਂਕੀ ਲਗਵਾਉਂਦੇ ਨੇ ਤੇ ਉੱਥੇ ਜਾ ਕੇ ਇਹ ਨੌਜਵਾਨ ਨੇ ਜਿਹੜੇ ਹੁਣ ਡਿਪੋਰਟ ਹੋ ਰਹੇ ਨੇ, ਕਿਉਂਕਿ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਜਾਣ ਵਾਲੇ ਨੌਜਵਾਨਾਂ ਦੇ ਉੱਤੇ ਅਮਰੀਕਾ ਵੱਲੋਂ ਕਾਰਵਾਈਆਂ ਨੇ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਸਨ, ਜਿਸ ਨੂੰ ਹੁਣ ਅਮਰੀਕਾ ਲਗਾਤਾਰ ਅੰਜਾਮ ਦੇ ਰਿਹਾ ਹੈ। ਤਾਂ ਨੌਜਵਾਨ ਨੇ ਜਿਹੜੇ ਵੱਡੀ ਗਿਣਤੀ 'ਚ ਡਿਪੋਰਟ ਕੀਤੇ ਜਾ ਰਹੇ ਨੇ, ਜਿਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਵੀ ਆ ਮਾਹੌਲ ਹੈ ਜਿਹੜਾ ਇਸ ਨੂੰ ਲੈ ਕੇ ਸਰਗਰਮ ਨਜ਼ਰ ਆ ਰਿਹਾ, ਕਿਉਂਕਿ ਟਰੈਵਲ ਏਜੰਟਾਂ ਦੇ ਖਿਲਾਫ ਲਗਾਤਾਰ ਸਰਕਾਰ ਵੱਲੋਂ ਸਖਤੀ ਦਾ ਰੁਖ ਅਪਣਾਇਆ ਗਿਆ। ਤਾਂ ਹੁਣ ਦੂਜੇ ਪਾਸੇ ਪਿੰਡਾਂ ਦੇ ਸਰਪੰਚ ਵੀ ਉਹਨਾਂ ਟਰੈਵਲ ਏਜੰਟਾਂ ਦੇ ਖਿਲਾਫ ਮੋਰਚਾ ਖੋਲ ਚੁੱਕੇ ਨੇ, ਜਿਨ੍ਹਾਂ ਵੱਲੋਂ ਆ ਭੋਲੇ ਭਾਲੇ ਨੌਜਵਾਨਾਂ ਤੋਂ ਲੱਖਾਂ ਰੁਪਏ ਵਸੂਲ ਕੀਤੇ ਗਏ ਤੇ ਉਹਨਾਂ ਨੂੰ ਡੋਂਕੀ ਰਾਹੀਂ ਅਮਰੀਕਾ ਭੇਜਿਆ ਗਿਆ। ਯਾਨੀ ਕਿ ਅਮਰੀਕਾ ਪਹੁੰਚ ਕੇ ਇਹ ਨੌਜਵਾਨ ਹੁਣ ਖਾਲੀ ਹੱਥ ਵਾਪਸ ਪਰਤੇ ਨੇ ਤੇ ਇਹਨਾਂ ਦੇ ਘਰਾਂ ਦੇ ਵਿੱਚ ਵੀ ਗਮ ਦਾ ਮਾਹੌਲ ਹੈ। ਤੇ ਨਾਲ ਹੀ ਹੁਣ ਇਹ ਨੌਜਵਾਨ ਉਹਨਾਂ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਨੇ, ਜਿਨ੍ਹਾਂ ਦੇ ਰਾਹੀਂ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਪਹੁੰਚੇ ਸਨ। ਸੋ ਹੁਣ ਚੰਡੀਗੜ੍ਹ ਦੇ ਵਿੱਚ ਇੱਕ ਟਰੈਵਲ ਏਜੰਟ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ ਤੇ ਨਾਲ ਹੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੈਂ ਫਰਮਾਨ ਸਿੰਘ ਸੰਧੂ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਭਰੋਸਾ ਦਿੱਤਾ ਗਿਆ ਕਿ ਉਹਦੇ ਤੇ ਕਾਨੂੰਨੀ ਕਾਰਵਾਈ ਕਰਕੇ ਉਹਦੇ ਤੇ ਐਫ I R ਦਰਜ ਕੀਤੀ ਜਾਏਗੀ। ਪਰ ਜਥੇਬੰਦੀ ਨੇ ਮੰਗ ਕੀਤੀ ਹੈ ਕਿ ਐਫ I R ਨਾਲ ਨਹੀਂ ਸਰਨਾ। ਜਿਸ ਬੱਚੇ ਨੇ ਆਪਣੀ ਘਰ ਗਹਿਣੇ ਪਾ ਕੇ, ਜ਼ਮੀਨ ਵੇਚ ਕੇ ਪੰਤਾਲੀ ਲੱਖ ਰੁਪਈਆ ਭਰਿਆ, ਉਹਦੀ ਭਰਪਾਈ ਕਿੱਥੋਂ ਹੋਏਗੀ? ਸੋ ਜਿਹੜਾ ਅੱਜ ਏਜੰਟ ਇੱਥੇ ਵੱਡੀਆਂ ਗੱਡੀਆਂ ਵਿੱਚ, ਵੱਡੀਆਂ ਕੋਠੀਆਂ 'ਚ ਰਹਿੰਦੇ ਨੇ ਔਰ ਇਸ ਪਰਿਵਾਰ ਨੂੰ ਇੰਨਾ ਮੰਦਭਾਗੀ ਹਾਲੀ ਦਾ ਸ਼ਿਕਾਰ ਕਰ ਦਿੱਤਾ ਹੈ ਕਿ ਉਹ ਬੱਚਾ ਅੱਜ ਵੀ ਆਪਣੇ ਦਿਮਾਗ ਦਾ ਸੰਤੁਲਨ ਗਵਾ ਬੈਠਾ, ਕਿਉਂਕਿ ਉਹਦੇ ਮਨ ਤੇ ਬੋਝ ਹੈ ਕਿ ਮੇਰੀ ਜਾਇਦਾਦ ਵੀ ਗਈ, ਮੈਂ ਡਿਪੋਰਟ ਵੀ ਹੋ ਗਿਆ, ਕਿਸੇ ਮੁਲਕ 'ਚ ਜਾਣ ਜੋਗਾ ਨਹੀਂ ਰਿਹਾ। ਔਰ ਜਥੇਬੰਦੀ ਨੇ ਅਹਿਦ ਕੀਤਾ ਸੀ ਕਿ ਇਸ ਪਰਿਵਾਰ ਦੇ ਨਾਲ ਅਸੀਂ ਹਰ ਤਰ੍ਹਾਂ ਨਾਲ ਖੜ੍ਹੇ ਹਾਂ, ਜਿੱਥੇ ਵੀ ਇਹਦੀ ਲੋੜ ਪਈ ਸਰਕਾਰੀ ਦਰਬਾਰੇ ਜਾਣ ਦੀ ਜਾਂ ਏਜੰਟ ਦੇ ਬੂਹੇ ਅੱਗੇ ਧਰਨਾ ਲਾਉਣ ਦੀ, ਅਸੀਂ ਇਹਦੀ ਭਰਪਾਈ ਕਰਾਉਣ ਲਈ ਹਰ ਤਰੀਕੇ ਨਾਲ ਵਚਨਬੱਧ ਹਾਂ।
ਸਿੱਧੂ ਸਾਹਿਬ, ਇੱਕ ਪਾਸੇ ਪਰਿਵਾਰ ਜਿਹੜਾ ਬਹੁਤ ਗਰੀਬ ਹੈ, ਪੈਲੀ ਵੀ ਵੇਚਤੀ ਹੈ ਜਿਹੜੀ ਦਾਦੇ ਪੁਰਖਿਆਂ ਦੀ ਸੀਗੀ, ਬੱਚੇ ਵੀ ਵਿਆਹੁਣ ਵਾਲੇ ਹੈ, ਪਰ ਜਿਹੜਾ ਏਜੰਟ ਹੈ ਉਹ ਕੌਣ ਹੈ, ਕਿਸ ਤਰ੍ਹਾਂ ਦੀ ਉੱਤੇ ਕਾਰਵਾਈ ਦੀ ਮੰਗ ਕਰ ਰਹੇ ਹੋ?
ਦੇਖੋ, ਜਿਹੜਾ ਏਜੰਟ ਹੈ ਸੁੱਖ ਗਿੱਲ ਤੋਤਾ, ਤੋਤੇਵਾਲ ਦਾ ਇਮੀਗ੍ਰੇਸ਼ਨ ਦਾ ਇੱਕ ਇੱਥੋਂ ਦਾ ਫਰਾਡੀ ਬੰਦਾ ਹੈ ਔਰ ਉਹ ਦੋਵੇਂ ਪਰਿਵਾਰ ਭਰਾ ਕੀ ਉਹ ਪਰਿਵਾਰ ਹੀ ਇੱਕ ਕ੍ਰਿਮੀਨਲ ਵਰਗ ਦੇ ਨਾਲ ਜੁੜਿਆ ਹੋਇਆ ਹੈ ਕਿ ਉਹਨੇ ਕਈ ਤਰ੍ਹਾਂ ਦੀ ਇੱਥੇ ਇਲਾਕੇ ਵਿੱਚ ਠੱਗੀਆਂ ਮਾਰੀਆਂ ਨੇ ਔਰ ਆਪਣੇ ਆਪ ਨੂੰ ਇੱਕ ਕਿਸਾਨ ਆਗੂ ਵੀ ਦੱਸਦਾ। ਇਹਦੀ ਗੱਲ ਅਸੀਂ ਐਸਕੇਐਮ ਦੇ ਵਿੱਚ ਹੀ ਰੱਖਾਂਗੇ ਕਿ ਉਹ ਕਿਸਾਨ ਆਗੂ ਹੋਣ ਦੇ ਨਾਂ ਤੇ, ਕਿਸਾਨੀ ਨਾਂ ਤੇ ਲੋਕਾਂ ਨਾਲ ਠੱਗੀਆਂ ਮਾਰਦਾ। ਉਹ ਐਸਕੇਐਮ ਚੋਂ ਵੀ ਉਹਨੂੰ ਬਾਹਰ ਦਾ ਰਸਤਾ ਵਿਖਾਇਆ ਜਾਊਗਾ, ਪਰ ਜਿਹੜੀ ਉਹਨੇ ਗੁਨਾਹ ਕੀਤਾ ਉਹਦੇ ਤੇ ਐਫ I R ਦਰਜ ਕਰਾ ਕੇ ਉਹਦੀ ਭਰਪਾਈ ਕਰਾਈ ਜਾਏਗੀ। ਪਹਿਲਾਂ ਤਾਂ ਉਹ ਨਚਾਰ ਸੀ, ਉਹ ਨੱਚਦਾ ਸੀ, ਗਾਉਂਦਾ ਸੀ, ਕਈ ਤਰ੍ਹਾਂ ਦੀ ਆਰਕੈਸਟਰਾ ਨਾਲ ਉਹਨੇ ਵਿਆਹ ਵੀ ਕਰਵਾਏ, ਕਈ ਤਰ੍ਹਾਂ ਦੇ ਉਹਨੇ ਫਰਾਡ ਕੀਤੇ, ਉਹ ਫਰਾਡੀ ਸੀ।
ਜਿਹੜੀ ਅਸਲ ਸੱਚਾਈ, ਉਹ ਫਰਾਡੀ ਸੀ, ਨਚਾਰ ਬੰਦਾ ਸੀ। ਉਹ ਕੁਝ ਲੋਕਾਂ ਨੂੰ ਗੁੰਮਰਾਹ ਕਰਕੇ ਉਹਨੇ ਇੱਕ ਨਵੀਂ ਜਥੇਬੰਦੀ ਬਣਾਈ ਆ ਬੀਕੇਯੂ ਤੋਤੇਵਾਲ, ਉਹਦਾ ਉਹ ਸੂਬਾ ਪ੍ਰਧਾਨ ਬਣਿਆ ਔਰ ਐਸਕੇਐਮ ਦੇ ਵਿੱਚ ਉਹਨੇ ਐਂਟਰੀ ਲਈ ਆ। ਐਸਕੇਐਮ ਨੇ ਉਦੋਂ ਭਖਦੇ ਅੰਦੋਲਨ ਦੇ ਵਿੱਚ ਤਾਂ ਉਹ ਗੌਰ ਨਹੀਂ ਕੀਤੀ, ਪਰ ਹੁਣ ਐਸਕੇਐਮ ਉਹਦੀਆਂ ਤੇ ਨਜ਼ਰ ਰੱਖ ਕੇ ਉਹਦੇ ਤੇ ਪੂਰੀ ਤਫਤੀਸ਼ ਕਰਕੇ ਉਹਦੇ ਤੇ ਕਾਨੂੰਨੀ ਕਾਰਵਾਈ ਕਰੇਗਾ। ਦੇਖੋ, ਸਰਕਾਰ ਦਾ ਫਰਜ਼ ਬਣਦਾ ਹੈ, ਸਰਕਾਰ ਜਿਹੜੀ ਹੈ ਨਾ ਮਾਈ ਬਾਪ ਹੈ ਅੱਜ ਇਹਨਾਂ ਦੀ, ਸਰਕਾਰ ਦਾ ਫਰਜ਼ ਬਣਦਾ ਕਿ ਜੇ ਡਿਪੋਰਟ ਹੋਏ ਬੱਚਿਆਂ ਨੂੰ ਸਰਕਾਰੀ ਨੌਕਰੀ ਦੇਵੇ, ਇਹਨਾਂ ਨੂੰ ਕੋਈ ਮਾਲੀ ਪੈਕੇਜ ਦੇਵੇ ਕਿ ਇਹਨਾਂ ਦਾ ਰੋਜ਼ਗਾਰ ਚੱਲ ਸਕੇ, ਕਿਉਂਕਿ ਪਰਿਵਾਰ ਨੇ ਜ਼ਮੀਨ ਵੇਚੀ ਹੋਈ ਆ, ਸਾਰਾ ਕੁਝ ਗਵਾ ਚੁੱਕਾ ਔਰ ਜਿਹੜੀ ਉਹਨਾਂ ਦੀ ਆਸ ਸੀ, ਆਸ ਦੀ ਕਿਰਨ ਵੀ ਟੁੱਟ ਗਈ। ਔਰ ਸਰਕਾਰ ਤੋਂ ਅਸੀਂ ਵੀ ਮੰਗ ਕਰਦੇ ਹਾਂ, ਐਮਐਲਏ ਸਾਹਿਬ ਵੀ ਆਏ ਸੀ, ਉਹਨਾਂ ਵੀ ਵਿਸ਼ਵਾਸ ਦਿਵਾਇਆ ਕਿ ਇਹਨੂੰ ਕੋਈ ਸਰਕਾਰੀ ਨੌਕਰੀ ਜਾਂ ਇਹਨੂੰ ਕੋਈ ਮਾਲੀ ਸਹਾਇਤਾ ਜਿਹੜੀ ਸਰਕਾਰ ਦੇਵੇਗੀ।
ਅਗਲੀ ਰਣਨੀਤੀ ਕੀ ਰਹੇਗੀ ਜੀ ਹੁਣ?
ਦੇਖੋ, ਅਸੀਂ ਸਵੇਰੇ ਐਸਐਸਪੀ ਸਾਹਿਬ ਨੂੰ ਮਿਲਾਂਗੇ, ਐਫ I R ਮਿਲਣ ਤੋਂ ਬਾਅਦ ਏਜੰਟ ਫੜਾਂਗੇ, ਉਸ ਤੋਂ ਬਾਅਦ ਜਿਹੜੀ ਭਰਪਾਈ ਕਰਦੀ, ਉਹਦੀਆਂ ਗੱਡੀਆਂ ਫੜਦੇ ਆ, ਉਹਦੀ ਕੋਈ ਜ਼ਮੀਨ ਬੌਂਡ ਕਰਦੇ ਆ ਸਰਕਾਰ, ਉਹ ਦੇਖਦੇ ਕੀ ਕਰਦੇ, ਉਸ ਦੇ ਹਿਸਾਬ ਦੇ ਨਾਲ ਚੱਲਾਂਗੇ।